ਬਾਊ ਜੀ, ਕੀ ਨਾਂ ਆਪਣਾ ਜੀ?
ਕੈਪਟਨ ਤੇ
ਤੇਜ ਕਿ ਤੇਗ?
ਤੇਗ।
ਅੱਛਾ, ਕੀ ਕਾਰੋਬਾਰ ਆਪਣਾ ਮਹਾਰਾਜ?
ਸਾਡਾ ਵੀਡੀਓ ਬਣਾਉਣਾ।
ਅੱਛਾ, ਵੀਡੀਓ ਕਾਹਦੇ ਤੇ ਵੀਡੀਓ ਬਣਾਉਂਦੇ ਭਾਜੀ?
ਨੈਟ ਨੈਟ ਇੰਸਟਾਗ੍ਰਾਮ, ਫੇਸਬੁੱਕ।
ਅੱਛਾ, YouTube ਤੇ ਨਹੀਂ ਬਣਾਉਂਦੇ?
YouTube ਤੇ ਵੀ ਬਣਾਉਣਾ।
ਅੱਛਾ, ਤੇ ਮਤਲਬ ਹੋਰ ਕਾਹਦਾ ਕਾਰੋਬਾਰ ਆਪਣਾ, ਬਿਜ਼ਨਸ ਕਾਹਦਾ ਜੀ ਤੁਹਾਡਾ? ਕੀ ਬਿਜ਼ਨਸ ਕਰਦੇ ਹੋ?
ਆਪਾਂ ਟਰੱਕਾਂ ਦਾ।
ਅੱਛਾ, ਕਿਹੜੇ ਟਰੱਕ ਆ ਜੀ ਤੁਹਾਡੇ ਕੋਲ?
ਅਠੱਤਰ ਜ਼ੀਰੋ ਪੰਜ।
ਅੱਛਾ ਜੀ, ਤੇ ਟਰੱਕ ਕਿੱਧਰ ਨੂੰ ਫੇਰ ਚਲਾਉਂਦੇ ਆ, ਕਿੱਦਾਂ ਮਤਲਬ ਕਿੰਨੇ ਕੁ ਪੁਰਾਣੇ ਆ?
ਸਾਡੇ ਪੁਰਾਣੇ ਹੈਗੇ ਆ, ਸਾਡੇ ਦੋ ਆ ਪੁਰਾਣੇ।
ਅੱਛਾ, ਤੇ ਨਵਾਂ ਕਿਹੜਾ? ਨਵਾਂ ਵੀ ਹੈਗਾ ਕੋਈ?
ਨਵੇਂ ਵੀ।
ਉਹ ਕਿਹੜਾ ਆ?
ਅਠੱਤਰ ਜ਼ੀਰੋ ਪੰਜ।
ਅੱਛਾ, ਸਾਰੇ ਅਠੱਤਰ ਪੰਜ ਹੀ ਆ?
ਨਹੀਂ, ਵੱਡੀ ਗੱਡੀ।
ਹਾਂ। ਅੱਛਾ, ਵੱਡੀ। ਅੱਛਾ, ਤੇ ਹੋਰ ਤੁਸੀਂ ਕੀ ਕਰਦੇ ਹੋ ਕੋਈ ਆਪਣਾ ਮਤਲਬ ਕੋਈ ਕਾਰੋਬਾਰ ਹੋਰ ਕੋਈ? ਕਹਿੰਦੇ ਕੋਈ ਚੱਕੀ ਚੁੱਕੀ ਵੀ ਲਾਈ ਆ ਤੁਸੀਂ?
ਹਾਂਜੀ।
ਕਾਹਦੀ ਆ ਉਹ?
ਆਟੇ।
ਕਿਹੜੇ ਆਟੇ ਭਾਜੀ?
ਮੱਕੀ ਦਾ ਆਟਾ, ਕਣਕ ਦਾ ਔਰ ਤੇਲ।
ਤੇਲ ਕਿਹੜਾ ਭਾਜੀ? ਇਹ ਪੈਟਰੋਲ?
ਸਰੋਂ ਦਾ, ਸਰੋਂ ਦਾ।
ਅੱਛਾ, ਸਰ੍ਹੋਂ ਦਾ। ਉਹ ਫਿਰ ਕਿੱਦਾਂ, ਕੀ ਰੇਟ ਰੂਟ ਆ, ਕੁਝ ਪਤਾ ਆਪਾਂ ਨੂੰ ਕਿ ਨਹੀਂ, ਕਿ ਨੌਕਰੀ ਕਰਦੇ ਕੰਮ?
ਹਾਂ, ਤੁਸੀਂ ਦੋ ਕਿੱਲੋ ਦਾ ਆਪਾਂ ਸੌ ਰੁਪਇਆ ਆਟਾ ਆ।
ਅੱਛਾ, ਮਹਿੰਗਾ ਬਹੁਤ ਨਾ ਆਟਾ ਮੱਕੀ ਦਾ?
ਔਰ ਔਰ ਮੱਕੀ ਦਾ ਵੀ ਸੌ ਦਾ ਹੀ ਆ।
ਅੱਛਾ ਅੱਛਾ, ਇਹ ਹਾਈ ਕੁਆਲਿਟੀ ਆਟਾ ਆ ਨਾ। ਤੇ ਤੇਲ ਦਾ ਕੀ ਰੇਟ ਆ ਭਾਜੀ?
ਤੇਲ ਦਾ ਪੰਜ ਸੌ।
ਕਿੰਨੇ ਲੀਟਰ ਦਾ?
ਉਹ ਇੱਕ ਕਿੱਲੋ ਦਾ ਪੰਜ ਸੌ।
ਇੰਨਾ ਮਹਿੰਗਾ ਭਾਜੀ? ਭਾਜੀ, ਤੇਲ ਤੁਹਾਡਾ ਦੇਸੀ ਘੇ ਦੇ ਰੇਟ ਤੇ, ਚੱਕਰ ਕੀ? ਕੀ ਪਾਉਂਦੇ ਕੀ ਤੇਲ 'ਚ ਤੁਸੀਂ?
ਤੇਲ 'ਚ ਆਪਾਂ ਬਸ ਸਰੋਂ ਪਾਉਂਦੇ, ਸਰੋਂ ਪਾਉਂਦੇ ਹਾਂ।
ਬਦਾਮ ਬਦੂਮ ਤਾਂ ਨਹੀਂ ਪਾਉਂਦੇ ਕਿਤੇ? ਅੱਛਾ, ਸਰ੍ਹੋਂ ਪਾਉਂਦੇ। ਤੇ ਸਰ੍ਹੋਂ ਇਹ ਕਿਹੜੀ ਕੁਆਲਿਟੀ ਦੀ ਜਿਹੜਾ ਇੰਨਾ ਮਹਿੰਗਾ ਤੇਲ ਆ?
ਸਰੋਂ ਸਰੋਂ ਆਪਾਂ ਮਤਲਬ ਲੈਂਦੇ ਹਾਂ।
ਅੱਛਾ ਅੱਛਾ, ਵਧੀਆ ਹੁੰਦੀ ਆ?
ਹਾਂਜੀ।
ਠੀਕ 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 ਠੀਕ। ਤੇ ਹੋਰ ਇਸ ਤੋਂ ਇਲਾਵਾ ਕੋਈ ਕਾਰੋਬਾਰ ਆਪਣਾ, ਕੋਈ ਪਸ਼ੂਆਂ ਪਸ਼ੂਆਂ ਦਾ?
ਹੈਗੇ ਸੀਗੇ ਪਹਿਲਾਂ, ਆਪਾਂ ਪਸ਼ੂ ਰੱਖੇ ਸੀਗੇ, ਹੁਣ ਉਹ ਵੇਚਤੇ ਆ।
ਵੇਚੇ ਕਾਹਤੋਂ, ਕੀ ਚੱਕਰ ਪੈ ਗਿਆ?
ਉਹ ਉਹ ਨਾ ਮੱਝ ਸੂਈ ਸੀਗੀ ਔਰ ਉਹਦਾ ਕੱਟਾ ਮਰ ਗਿਆ ਸੀਗਾ, ਇਸ ਕਰਕੇ ਆਪਾਂ ਉਹਨੂੰ ਵੇਚਤਾ।
ਅੱਛਾ, ਦਿਲ ਟੁੱਟ ਗਿਆ ਤੁਹਾਡਾ ਨਾ। ਹਾਂ, ਚਲੋ ਕੋਈ ਨਹੀਂ, ਦਿਲ ਤਾਂ ਇਦਾਂ ਹੀ ਆ, ਦਿਲ ਤਾਂ ਸ਼ੀਸ਼ਾ ਟੁੱਟ ਜਾਂਦਾ। ਤੇ ਹੁਣ ਦੁਬਾਰਾ ਪਸ਼ੂ ਪਸ਼ੂ ਰੱਖਣੇ ਕਿ ਨਹੀਂ ਤੁਸੀਂ?
ਹੁਣ ਗਾਂ ਰੱਖਾਂਗੇ ਆਪਾਂ ਮੱਝ।
ਅੱਛਾ ਅੱਛਾ, ਆਹ ਪਿੱਛੇ ਤੁਹਾਡੇ ਫੁੱਲ ਫੁੱਲ ਜਿਹੇ ਪਏ ਆ, ਇਹਨਾਂ ਦਾ ਕੀ ਹਿਸਾਬ ਕਿਤਾਬ ਆ? ਇਹ ਕਿੱਥੋਂ ਆਏ, ਕੌਣ ਲਿਆਇਆ, ਕਿੱਥੇ ਲਾਉਣੇ ਤੁਸੀਂ? ਕੋਈ ਦਾਨ ਦੂਨ ਕਰਨੇ ਆ? ਬੂਟਿਆਂ ਦੇ ਕਹਿੰਦੇ ਬੜੇ ਸ਼ੌਕੀਨ ਆ ਤੁਸੀਂ, ਦਰਖਤਾਂ ਦਰੁਖਤਾਂ ਦੇ।
ਆਪਾਂ ਨਾ ਇੱਥੇ ਜਿੱਦਾਂ ਆਪਾਂ ਇਹ ਜਿਹੜੇ ਇੱਥੇ ਰੱਖੇ ਹੋਏ ਆ, ਆਪਾਂ ਕਮਰਿਆਂ 'ਚ ਲਗਾਉਣੇ ਇੱਥੇ।
ਹਾਂ। ਅੱਛਾ, ਕਮਰੇ ਕਮਰਿਆਂ 'ਚ ਫਿਰ ਗਲ- ਗਮਲਿਆਂ 'ਚ ਲਗਾਉਂਗੇ ਭਾਜੀ?
ਹਾਂਜੀ, ਇੱਥੇ ਕਮਰਾ ਵੱਡਾ।
ਠੀਕ ਆ, ਠੀਕ ਆ, ਠੀਕ ਆ। ਤੇ ਹੋਰ ਕੋਈ ਬਿਜ਼ਨਸ ਫੇਰ ਕਹਿੰਦੇ ਗਾਂਹ ਤੁਸੀਂ ਹੋਰ ਵੀ ਬਿਜ਼ਨਸ ਬਾਰੇ ਸੋਚ ਰਹੇ, ਕਿਹੜਾ ਬਿਜ਼ਨਸ ਕਰਨਾ ਹੋਰ ਭਾਜੀ?
ਆਪਾਂ ਦੂਜਾ ਡੈਰੀ ਦਾ।
ਅੱਛਾ, ਡੈਰੀ ਦਾ, ਠੀਕ ਠੀਕ। ਤੇ ਉਹਦੇ 'ਚ ਕੁ- ਕੁਕੜੀਆਂ ਕੱਕੜੀਆਂ ਤਾਂ ਨਹੀਂ ਰੱਖਣੀਆਂ ਕਿ ਮੱਝਾਂ ਹੀ ਰੱਖਣੀਆਂ, ਗਾਵਾਂ ਹੀ ਰੱਖਣੀਆਂ?
ਮੱਝਾਂ ਹੀ ਰੱਖਣੀਆਂ।
ਅੱਛਾ ਅੱਛਾ, ਮੱਝਾਂ ਹੀ ਰੱਖਣੀਆਂ, ਠੀਕ ਆ, ਠੀਕ ਆ। ਹੋਰ ਕੋਈ ਨੀਤੀ ਕੋ ਆਪਣੀ ਕੋਈ ਕੋਈ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹੋ ਕੋਈ ਆਪਣੇ ਚੈਨਲ ਬਾਰੇ?
ਹੋਰ ਕੁਛ ਨਹੀਂ, ਬਸ ਮੇਰੀ ਇੱਕ ਵੀਡੀਓ ਆਉਣ ਵਾਲੀ ਆ।
ਅੱਛਾ, ਨਹੀਂ ਨਹੀਂ, ਵੀਡੀਓ ਨੂੰ ਮਤਲਬ ਕਿ ਕੋਈ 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 ਲਾਈਕ ਲੂਕ ਦਾ ਕੋਈ ਅਪੀਲ ਨਹੀਂ ਕਰਨਾ ਚਾਹੁੰਦੇ?
ਲਾਈਕ ਬੜਾ ਲਾਈਕ ਚੱਲ ਰਿਹਾ ਆ।
ਅੱਛਾ।
ਮੈਨੂੰ ਮੈਂ ਇੱਕ ਵੀਡੀਓ ਬਣਾਈ ਆ, ਉਹਦੇ ਅੰਦਰ ਮੈਨੂੰ ਦੋ ਸੌ ਲਾਈਕ ਆਇਆ।
ਅੱਛਾ। ਅੱਛਾ ਅੱਛਾ, ਦੋ ਸੌ ਲਾਈਕ ਬਹੁਤ ਵੱਡੇ।
ਨਹੀਂ, ਪੰਜ ਸੌ।
ਅੱਛਾ, ਪੰਜ ਸੌ ਵਧਾ ਤੇ ਉਪਲਬਧੀ ਹੋ ਗਈ। ਅੱਛਾ, ਤੇ ਅ, ਮਤਲਬ ਹੁਣ ਤੁਸੀਂ ਇਸ ਆਹ ਜਿਹੜੀ ਵੀਡੀਓ ਅੱਜ ਆਪਾਂ ਬਣਾ ਰਹੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਤੁਸੀਂ?
ਆਪਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰੋ।
ਅੱਛਾ, ਤੇ ਹੋਰ ਚੈਨਲ ਨੂੰ ਸਬਸਕ੍ਰਾਈਬ ਕਿੱਦਾਂ ਕਹਿੰਦੇ ਹੁੰਦੇ ਤੁਸੀਂ ਉਹ?
ਨਹੀਂ,
ਨਹੀਂ ਨਹੀਂ, ਕਹਿ ਦੋ, ਕਹਿ ਦੋ ਫਿਰ। ਚੈਨਲ ਨੂੰ ਕੀ ਕਰਨਾ? ਕੀ ਕੀ ਕਰਨ ਚੈਨਲ ਨੂੰ ਤੁਸੀਂ? ਬੜਾ ਵਧੀਆ ਕਹਿੰਦੇ ਭਾਜੀ ਚੈਨਲ ਨੂੰ।
ਚੈਨਲ ਲਈ ਬੜੇ ਲਾਈਕ ਕਰੋ ਇਹ।
ਨਹੀਂ, ਲਾਈਕ ਤਾਂ ਕਰੋ, ਇੱਕ ਹੋਰ ਕੀ ਕਰੋ ਕਹਿੰਦੇ ਹੁੰਦੇ ਆ? ਭੁੱਲ ਗਿਆ। ਕੀ ਕਹਿੰਦੇ ਭਾਜੀ? ਗੇਅਰ ਅੜ ਗਿਆ। ਕਮੈਂਟ ਕਮੈਂਟ ਬਾਰੇ?
ਕਮੈਂਟ ਤਾਂ ਬੜੇ ਚਾਹੀਦੇ ਆ।
ਅੱਛਾ ਅੱਛਾ, ਕਮੈਂਟ ਚਾਹੀਦੇ ਵਧੀਆ, ਅੱਛੇ ਵਾਲੇ ਚਾਹੀਦੇ।